ਅੱਜ ਗੱਲ ਕਰਨ ਲੱਗੇ ਹਾਂ ਆਪਾਂ ਇੱਕ ਐਸੇ ਪਿੰਡ ਦੀ ਜਿੱਥੇ ਸੱਪਾਂ ਦੀ ਦਹਿਸ਼ਤ ਦੇ ਨਾਲ ਹਰ ਵੇਲੇ ਡਰ ਦਾ ਮਾਹੌਲ ਬਣਿਆ ਰਹਿੰਦਾ ਏ। ਇੱਥੇ ਆਏ ਦਿਨ ਸੱਪ ਦੇ ਡੰਗਣ ਦੇ ਨਾਲ ਕੋਈ ਨਾ ਕੋਈ ਮੌਤ ਹੋ ਜਾਂਦੀ ਹੈ ਤੇ ਫਿਰ ਇੱਥੇ ਆਉਂਦਾ ਏ ਇੱਕ ਰਮਤੇ ਨਾਂ ਦਾ ਜੋਗੀ।
ਉਹ ਕੀ ਕਰ ਸਕਦੇ ਆ, ਮਾੜੀ ਹੋਈ ਆ।
ਰੱਬ ਦਾ ਭਾਣਾ।
ਆ ਚਲੋ ਜੋ ਉਹਨੂੰ ਮਨਜ਼ੂਰ ਆ।
ਕੀ ਗੱਲ ਹੋ ਗਈ ਬਜ਼ੁਰਗੋ?
ਉਹ ਹੋਣਾ ਕੀ ਆ, ਉਹੀ ਸਿਆਪਾ, ਜਾਗਰ ਕੇ ਬਰੋਡੇ ਨੂੰ ਫੇਰ ਸੱਪ ਲੜ ਗਈ।
ਹੈਂ ਚਾਚਾ, ਪਰਸੋਂ ਦੇ ਚਾਚੀ ਮਿੰਦੋ ਨੂੰ ਸੱਪ ਲੜਿਆ ਵਾ। ਇਸ ਹਿਸਾਬ ਨਾਲ ਤਾਂ ਲੱਗਦਾ ਆਪਣੀ ਵਾਰੀ ਹੌਲੀ ਹੌਲੀ ਆ ਜਾਣੀ ਹੈ।
ਓਏ ਆਈ ਜਾਣੀ ਆ ਪੁੱਤਰਾ, ਇਹਨਾਂ ਸੱਪਾਂ ਨੇ ਤਾਂ ਆਪਣੇ ਸਾਰੇ ਪਿੰਡ ਨੂੰ ਵਕਤ ਪਾਇਆ, ਇਹਨਾਂ ਦਾ ਆਪਣਾ ਜੀਣਾ ਹਰਾਮ ਕੀਤਾ।
ਸੱਪਾਂ ਦੇ ਡਰ ਤੋਂ ਤਾਂ ਲੱਗਦਾ ਚਾਚਾ ਪਿੰਡ ਹੀ ਛੱਡਣਾ ਪੈਣਾ।
ਓਏ ਨਹੀਂ ਛੱਡਣਾ ਪੈਂਦਾ ਪਿੰਡ। ਉਹ ਆਪਣੇ ਪਿੰਡ ਵਾਲੇ ਪੁਰਾਣੇ ਟਿੱਲੇ ਤੇ ਰਮਤਾ ਜੋਗੀ ਆਇਆ, ਉਹ ਸੁਣਿਆ ਬੜਾ ਮਾਰਾ ਸੱਪ ਫੜਨ ਚ। ਓਏ ਆਪਾਂ ਜਾ ਕੇ ਸਾਰੇ ਪਿੰਡ ਵਾਲੇ ਉਹਦਾ ਤਰਲਾ ਮਿੰਤ ਕਰੀਏ।
ਤੁਸੀਂ ਦੋਵੇਂ ਜਣੇ ਜਾ ਕੇ ਪੁੱਤਰੋ ਇੱਕ ਹੀ ਵੇਖ ਕੇ ਆਓ ਜੋਗੀ ਕਿੰਨੇ ਕੁ ਪਾਣੀ 'ਚ ਆ, ਕਿਤੇ ਸਾਰੇ ਪਿੰਡ ਦੇ ਸਾਹਮਣੇ ਆਪਣਾ ਮਜ਼ਾਕ ਨਾ ਬਣ ਜੇ।
ਇਹ ਗੱਲ ਤੇਰੀ ਸਹੀ ਚਾਚਾ, ਚੱਲ ਅਸੀਂ ਵੇਖ ਕੇ ਆਉਣੇ ਆ। ਕੌਣ ਹੀ ਬੈਠਾ ਬਾਬਾ? ਬਾਬੇ ਲੱਗਦਾ ਭਗਤੀ ਚੱਲੀ ਨਹੀਂ। ਸਤਿ ਸ਼੍ਰੀ ਅਕਾਲ ਬਾਬਾ ਜੀ, ਆਪਣਾ ਕ- ਟਿੱਲੇ ਵਾਲੇ ਜੋਗੀ ਤੁਸੀਂ ਜੇ?
ਉਹ ਜੋਗੀ ਆ ਬੱਚਾ, ਹੋਰ ਆਹ ਕੱਪੜੇ ਪਾ ਕੇ ਮੈਂ ਖਾੜਾ ਲਾਉਣ ਥੋੜੀ ਚੱਲਿਆ ਏ।
ਬਾਬਾ ਜੀ ਸੱਪ ਫੜ ਲੈਂਦੇ ਜੀ?
ਹੂੰ। ਹੋਰ ਆਹ ਬੀਨ ਮੈਂ ਸਾਜੀਆਂ ਨਾਲ ਵਜਾਉਣ ਨੂੰ ਥੋੜਾ ਰੱਖੀ ਆ। ਤੁਸੀਂ ਇਹ ਦੱਸੋ ਵੀ ਸੱਪ ਫੜਨਾ ਕਿੱਥੇ ਆ?
ਬਾਬਾ ਜੀ ਹੁਣ ਤੱਕ ਕਿੰਨੇ ਕੁ ਸੱਪ ਫੜੇ ਜੇ?
ਬੱਚਾ, ਬਾਬਿਆਂ ਨੇ ਕਿਤੇ ਇੱਕ ਸੱਪ ਫੜਿਆ ਏ?
ਫਿਰ ਕਿੰਨੇ ਫੜੇ ਬਾਬਾ ਜੀ?
ਬੱਚਾ, ਉਹ ਤੇ ਦੱਸਣ ਡਿਆ, ਬਾਬਿਆਂ ਨੇ ਇੱਕ ਹੀ ਸੱਪ ਫੜਿਆ ਏ, ਪਰ ਜਿਹੜਾ ਫੜਿਆ ਨਾ ਉਹ ਕੋਈ ਆਮ ਸੱਪ ਨਹੀਂ ਸੀ, ਉਹ ਸੀ ਐਨਾਕੌਂਡਾ। ਬੱਚਾ, ਐਮਾਜ਼ੋਨ ਦੇ ਜੰਗਲਾਂ ਦਾ ਨਾਂ ਸੁਣਿਆ ਜੇ?
ਹਾਂਜੀ ਹਾਂਜੀ ਬਾਬਾ ਜੀ ਸੁਣਿਆ।
ਹਾਂਜੀ ਹਾਂਜੀ ਸੁਣਿਆ ਜੀ।
ਫਿਰ ਮੈਨੂੰ ਵੀ ਛੇਤੀ ਛੇਤੀ ਉੱਥੇ ਲੈ ਜਾਓ। ਹੁਣ ਬਾਬਿਆਂ ਦਾ ਬਸ ਇੱਕੋ ਹੀ ਸੁਪਨਾ ਹੈ ਕਿ ਬਾਬਾ ਐਮਾਜ਼ੋਨ ਦੇ ਜੰਗਲਾਂ 'ਚ ਜਾ ਕੇ ਸੱਪ ਫੜੇ।
ਚਲੋ ਠੀਕ ਆ ਬਾਬਾ ਜੀ, ਦੱਸਦੇ ਤੁਹਾਨੂੰ ਫਿਰ ਅਸੀਂ। ਆ ਜਾ।
ਚੰਗਾ ਬਾਬਾ ਜੀ।
ਬੱਚਾ, ਮੇਰੀ ਗੱਲ ਤੇ ਗੌਰ ਜ਼ਰੂਰ ਕਰਨਾ।
ਚਾਚਾ, ਉਹ ਅਸੀਂ ਹੋਏ ਜੋਗੀ ਵੱਲੋਂ, ਪਰ ਸਾਨੂੰ ਤੇ ਕੰਮ ਪੰਜਾਹ ਪੰਜਾਹ ਲੱਗਾ ਹੀ।
ਚਾਚਾ ਫਾਈਂਡਰ ਤੇ ਬੜੇ ਬੜੇ ਵੱਡੇ ਮਾਰਦਾ ਈ ਵੀ ਮੈਂ ਨਾ ਕੌਂਡਾ ਸੱਪ ਫੜਿਆ, ਉਹ ਸੱਪ ਫੜਿਆ। ਬਾਕੀ ਹੁਣ ਤੁਸੀਂ ਪਿੰਡ ਦੇ ਵੱਡੇ ਸਲਾਹ ਕਰੋ ਵੀ ਕੀ ਕਰਨੀ ਆ।
ਉਹ ਪੁੱਤਰਾ ਸਲਾਹ ਕੀ ਕਰਨੀ ਆ, ਤੁਸੀਂ ਉਹਨੂੰ ਇੱਕ ਵਾਰੀ ਲੈ ਕੇ ਤਾਂ ਆਓ, ਜਿੱਥੇ ਅੱਗੇ ਇੰਨੇ ਜੋਗੀ ਮੁੜ ਗਏ ਆ, ਵੱਡੀ ਗੱਲ ਇਹ ਵੀ ਮੁੜ ਜੂ।
ਚੱਲ ਠੀਕ ਆ ਚਾਚਾ, ਅਸੀਂ ਲੈ ਕੇ ਆਉਣੇ ਆ। ਤੂੰ ਏਦਾਂ ਕਰ, ਪਿੰਡ ਦੇ ਦੋ ਚਾਰ ਮੋਹਤਬਾਰ ਬੰਦੇ ਇਕੱਠੇ ਕਰ, ਅਸੀਂ ਆਏ ਉਹਨੂੰ ਲੈ ਕੇ।
ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ।
ਬਾਬੇ ਦੇ ਮਾਮਾ ਸਦੀਕ ਦੇ ਸਾਲੇ ਬਣੇ ਆ ਕਿੰਨਾ।
ਕਿਆ ਬਾਤ ਹੈ ਬਾਬਾ ਜੀ, ਕਿਆ ਬਾਤ।
ਕਿਆ ਬਾਤ ਬਾਬਾ, ਮੈਂ ਕਹਿੰਦਾ ਵੀ ਨਜ਼ਾਰਾ ਹੀ ਆ ਗਿਆ।
ਬੱਚਾ, ਮੈਨੂੰ ਲੱਗਦਾ ਤੁਸੀਂ ਹੁਣ ਪ੍ਰਬੰਧ ਕਰਕੇ ਆਏ ਜੇ ਮੇਰਾ ਐਮਾਜ਼ੋਨ ਦੇ ਜੰਗਲਾਂ 'ਚ ਜਾਣ ਦਾ।
ਨਹੀਂ ਬਾਬਾ ਜੀ, ਐਮਾਜ਼ੋਨ ਦੇ ਜੰਗਲਾਂ ਦਾ ਪ੍ਰਬੰਧ ਤੇ ਅਜੇ ਨਹੀਂ ਜੀ ਹੋਇਆ, ਪਰ ਤੁਸੀਂ ਸਾਡੇ ਨਾਲ ਪਿੰਡ ਚੱਲੋ। ਉਹ ਸਾਡੇ ਪਿੰਡ ਸੱਪਾਂ ਨੇ ਬੜੀ ਦਹਿਸ਼ਤ ਪਾਈ ਜੀ। ਉਹ ਬਾਬਾ ਜੀ, ਬੜੇ ਜ਼ਹਿਰੀਲੇ ਸੱਪ ਜੇ ਸਾਡੇ ਪਿੰਡ।
ਮੈਨੂੰ ਪਿੰਡ ਦਾ ਲੈ ਕੇ ਚੱਲੋ, ਸੱਪ ਤੇ ਫਿਰਨਗੇ ਮੇਰੇ ਅੱਗੇ ਅੱਗੇ ਭੱਜੇ।
ਉਹ ਬਾਬਾ ਜੀ ਭੱਜੇ ਤੇ ਅੱਗੇ ਹੀ ਫਿਰਨਦੇ ਆ, ਤੁਸੀਂ ਫੜਨੇ ਆ।
ਤੁਸੀਂ ਫਿਕਰ ਨਹੀਂ ਕਰਨਾ, ਬਾਬੇ ਆਪੇ ਹੀ ਫੜ ਲੈਣਗੇ।
ਚਲੋ ਠੀਕ ਹੈ ਬਾਬਾ ਜੀ, ਤੁਸੀਂ ਫਿਰ ਵੀ ਮੰਨ ਲਿਆ ਫੜ ਲੈਂਦੇ ਹੋਗੇ। ਆ ਚੇਲੇ ਦੇ ਨਾਲ ਕੀ ਕੰਮ ਜੇ?
ਜਿੱਥੇ ਬੀਨ ਵਜਾਇਆ ਵੀ ਸੱਪ ਬਾਹਰ ਨਹੀਂ ਨਾ ਆਉਂਦਾ, ਫਿਰ ਚੇਲੇ ਨੂੰ ਅੰਦਰ ਭੇਜੀਦਾ ਏ, ਇਹ ਸਰੀਰੋਂ ਫੜ ਕੇ ਸੱਪ ਨੂੰ ਬਾਹਰ ਲੈ ਕੇ ਆਉਂਦਾ ਏ।
ਚਲੋ ਠੀਕ ਹੈ ਬਾਬਾ ਜੀ, ਉੱਠੋ ਫਿਰ, ਪਾਓ ਸਾਡੇ ਪਿੰਡ ਚਰਨ ਤੇ ਕਰੋ ਸਾਡੇ ਪਿੰਡ ਨੂੰ ਸੱਪਾਂ ਤੋਂ ਮੁਕਤ।
ਚਲੋ ਭਗਤੋ।
ਓਏ ਆ ਜੋਗੀ ਲਿਆਂਦਾ ਜੇ। ਓਏ ਇਹਦੇ ਕੋਲ ਕੋਈ ਸੱਪ ਸੁੱਪ ਵੀ ਹੈਗਾ ਕਿ ਝੋਲੀ ਆਟਾ ਮੰਗਣ ਨੂੰ ਪਾਈ ਇਹਨੇ?
ਓਏ ਹੈਗਾ ਤੇ ਸਭ ਕੁਝ ਹੀ ਆ ਭਗਤਾ, ਪਰ ਕੱਢੀ ਦਾ ਮੌਕੇ ਤੇ ਹੀ ਆ।
ਓਏ ਜੇ ਹੈਗਾ ਤੇ ਇਹਨੂੰ ਕੱਢਦਾ ਕਿਉਂ ਨਹੀਂਗਾ? ਓਏ ਇਹਨੂੰ ਬਾਹਰ ਕੱਢ ਤੇ ਮੇਰੇ ਡੰਗ ਮਰਾ, ਮੈਨੂੰ ਵੀ ਪਤਾ ਲੱਗੇ ਕਿ ਤੇਰੇ ਸੱਪ 'ਚ ਜ਼ਿਆਦਾ ਜ਼ਹਿਰ ਆ ਕਿ ਮੇਰੇ 'ਚ।
ਓਏ ਭਗਤੋ, ਤੁਸੀਂ ਤੇ ਕਿਹਾ ਸੀ ਤੁਹਾਡੇ ਪਿੰਡ ਕੱਲੇ ਡੰਗ ਮਾਰਨ ਵਾਲੇ ਸੱਪ ਆ, ਆਹ ਕੀ ਮੱਥੇ ਲਵਾਤਾ ਜੇ ਮਿੱਟੀ ਖਾਣਾ ਜਿਆ।
ਹਮ ਮੈਨੂੰ ਤੇ ਲੱਗਦਾ ਜੋਗੀਆ ਤੂੰ ਡਰ ਗਿਆ, ਤੇਰੇ ਸੱਪ ਵਿੱਚ ਜ਼ਹਿਰ ਹੀ ਨਹੀਂ ਹੈਗਾ।
ਓਏ ਆਹੋ ਭਰਾਵਾ, ਮੈਂ ਡਰ ਗਿਆ। ਆ ਤੇਰਾ ਨੀਲਾ ਜਿਹਾ ਰੰਗ ਵੇਖ ਕੇ ਤੇ ਲੱਗਦਾ ਤੈਨੂੰ ਅੱਗੇ ਬੜੇ ਸੱਪ ਲੜੇ ਆ, ਤੇ ਐ ਸੱਪ ਨੇ ਤੇਰਾ ਕੀ ਵਿਗਾੜ ਲੈਣਾ।
ਉਹ ਛੱਡੋ ਬਾਬਾ ਜੀ, ਇਹਦੇ ਝੂਠ ਦੀ ਸਾਰੇ ਪਿੰਡ ਨਾਲ ਪੰਗੇ ਲੈਂਦਾ ਫਿਰਦਾ। ਆਓ ਤੁਹਾਨੂੰ ਪਿੰਡ ਦੇ ਮੋਹਤਬਾਰ ਬੰਦਿਆਂ ਨਾਲ ਮਿਲਾਉਣੇ ਆ, ਆਜੋ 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 ਬਾਬਾ ਜੀ ਆਜੋ। ਚਾਚੋ ਨੇ ਵੀ ਆ ਗਏ। ਚਾਚਾ ਜੀ ਲੈ ਜੇ ਨਾਥਾਂ ਨੂੰ।
ਸਤਿ ਸ੍ਰੀ ਅਕਾਲ ਬਜ਼ੁਰਗੋ।
ਉਹ ਸਤਿ ਸ੍ਰੀ ਅਕਾਲ।
ਉਹ ਸ਼ੁਕਰ ਆ ਕਿਤੇ ਜੋਗੀ ਆ ਗਿਆ ਤੇ ਇਹਨੂੰ ਪਹਿਲਾਂ ਮੇਰੀ ਚੱਕੀ ਤੇ ਲੈ ਕੇ ਚੱਲ ਗਏ, ਉੱਥੇ ਹਾਲੀ ਸਵੇਰੇ ਸੱਪ ਨਿਕਲਿਆ।
ਚਲੋ ਚਲੋ ਚੱਲ ਜਾਂਦੇ ਆ।
ਆਓ ਆਓ ਬਾਬਾ ਜੀ ਆਓ। ਬਾਬਾ ਜੀ ਇੱਥੋਂ ਨਿਕਲਦਾ ਸੱਪ।
ਓਏ ਰੁਪਈਏ ਰੱਖ ਦਸ, ਥੋੜਾ ਜਿਹਾ ਹੱਸ ਤੇ ਸੱਪ ਨੂੰ ਬਾਬੇ ਹੁਣੇ ਕਰ ਲੈਂਦੇ ਆ ਬਸ।
ਉਹ ਤੈਨੂੰ ਮੈਂ ਨੋਟ ਨਾ ਦੇ ਲਾਂ, ਪਹਿਲਾਂ ਸੱਪ ਤੇ ਫੜ ਲਾ।
ਆ ਤੁਹਾਡੇ ਪਿੰਡ ਦੇ ਤੇ ਮੋਤਬਾਰ ਵੀ ਬੜੇ ਕੱਬੇ ਆ।
ਉਹ ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਸੱਪ ਫੜੋ। ਬਾਹ ਬਾਬਾ ਬਾਬਾ ਜੀ, ਉਹ ਤੂੰ ਕਹਾਂ ਹੋ ਗਿਆ? ਉਹ ਸੱਪ ਨਿਕਲਦਾ ਸੀ।
ਲੋ ਬਾਬਾ ਜੀ ਚੂਹਾ ਤੇ ਆ ਗਿਆ ਜੇ। ਬਾਬਾ ਜੀ ਡੱਡੂ ਵੀ ਆ ਗਿਆ ਜੇ।
ਬਾਬਾ ਜੀ, ਠੂਆ ਵੀ ਆ ਗਿਆ ਜੇ।
ਬਾਬਾ ਜੀ, ਡੱਡੂ ਠੂਏ ਤੁਰੇ ਆਉਣ ਡੇ ਤੇ ਸੱਪ ਕੱਲ ਹੀ ਨਹੀਂ ਆਉਣ ਡਿਆ।
ਬੱਚਾ, ਸੱਪ ਨੂੰ ਤੇ ਸਾਰੀ ਸਮਝ ਲੱਗ ਗਈ ਆ, ਉਹ ਤੁਹਾਨੂੰ ਕਿਉਂ ਨਹੀਂ ਲੱਗੀ? ਓਏ ਉਹਨੂੰ ਪਤਾ ਏ ਰਮਤਾ ਜੋਗੀ ਬੂਹੇ ਅੱਗੇ ਬੈਠਾ ਏ, ਓਏ ਉਹਨੇ ਨਹੀਂ ਆਉਣਾ। ਚਲੋ ਚੱਲੀਏ ਹੋਰ ਕਿਸੇ ਦੇ ਘਰੇ।
ਚਲਾ ਵੀਰ, ਜੋਗੀ ਨੂੰ ਕੰਤੋ ਚਾਚੀ ਲੈ ਕੇ ਚੱਲੀਏ।
ਕੋਈ ਇੱਧਰ ਤੇ ਮੈਂ ਨਾ ਨਾ ਹੀ ਜਾਈਏ, ਇਹਦੀ ਜ਼ਬਾਨ ਬੜੀ ਮਾੜੀ ਆ, ਬੋਲਣ ਲੱਗਿਆ ਬ੍ਰੇਕ ਨਹੀਂ ਲਾਉਂਦੀ।
ਉਹ ਚੱਲ ਕੋਈ ਨਹੀਂ, ਜਦੋਂ ਉਹਨੇ ਪਿੰਡ ਦਾ ਭਲਾ ਹੀ ਕਰਨ ਨਿਕਲੇ ਆ, ਕੁਛ ਨਹੀਂ ਹੁੰਦਾ, ਆਜੋ।
ਚੱਲ ਠੀਕ ਆ ਜੋ।
ਕੰਤੋ ਚਾਚੀ।
ਹਾਂ ਵੇ ਭੌਂਕ।
ਆ ਜੋਗੀ ਆਇਆ, ਬੀਣ ਵਜਾ ਕੇ ਤੇ ਵੱਡੇ ਤੋਂ ਵੱਡਾ ਸੱਪ ਫੜ ਲੈਂਦਾ।
ਖਲੋ ਜਾ, ਤੈਨੂੰ ਮੈਂ ਦੱਸਦੀ ਆ। ਬੀਨ ਨਾ ਵਜਾਈ ਮੈਂ ਬਾਂਦਰ ਮੂੰਹ ਜਿਹਾ, ਬੀਣ ਵਜਾ ਕੇ ਮੇਰੀ ਮੱਝ ਡਰਾਉਣੀ ਓ।
ਵਾਲੀ ਫੁੱਲ।
ਤੁਸੀਂ ਸਾਰੇ ਪਿੱਛੇ ਪਿੱਛੇ ਹੋ ਜਾਓ ਬੱਚਾ, ਮੈਨੂੰ ਇਹ ਘਰ ਵਿੱਚ ਬਹੁਤ ਹੀ ਪੁਰਾਣੀ ਇੱਛਾਧਾਰੀ ਨਾਗਨ ਦਿਸਣ ਡਈ ਆ।
ਉਹ ਇੱਛਾਧਾਰੀ ਨਾਗਨ ਤੇ ਸਾਨੂੰ ਵੀ ਦੱਸਣ ਦੀ ਆ ਬਾਬਾ ਜੀ, ਉਹ ਤੁਹਾਨੂੰ ਸੱਪ ਫੜ ਲਈ ਲੈਂਦਾ।
ਠੀਕ ਆ ਬੱਚਾ, ਫਿਰ ਮੈਂ ਨਾਗਨ ਨੂੰ ਰਹਿਣ ਦੇਣਾ, ਪਹਿਲਾਂ ਸੱਪ ਹੀ ਫੜਦਾ।
ਕਿੱਡੇ ਸ਼ਰਮਿੰਦੇ ਅਜੇ ਵੀ ਖਲੋਤੇ ਤੁਸੀਂ, ਡਾਂਗਾ ਖਾ ਕੇ ਜਾਣਾ।
ਭੱਜੋ ਗੁਰੂ ਜੀ।
ਓਏ ਭਗਤੋ, ਸੱਪ ਤਾਂ ਐਵੇਂ ਬਦਨਾਮ ਆ, ਓਏ ਸੱਪ ਨਾਲੋਂ ਜ਼ਿਆਦਾ ਜ਼ਹਿਰ ਤੇ ਇਨਸਾਨਾਂ ਚ ਆ। ਓਏ ਆ ਬੀਬੀ ਤੇ ਮੈਨੂੰ ਕੋਈ ਪਿਛਲੇ ਜਨਮ ਦੀ ਨਾਗਨ ਨੂਗਨ ਲੱਗਦੀ ਆ।
ਉਹ ਬਾਬਾ ਜੀ, ਤੁਸੀਂ ਇਹਦਾ ਖੇੜਾ ਛੱਡੋ, ਉਹ ਇਹਦੀ ਮਾੜੀ ਜ਼ਬਾਨ ਕਰਕੇ ਸਾਰੇ ਪਿੰਡ ਦੇ ਫੁੱਲ ਚੁਗੇ ਚੱਲੇ ਆ। ਆਓ ਆਪਾਂ ਅਗਲੇ ਘਰ ਚੱਲੀਏ, ਆ ਜਾਓ। ਅਰੇ ਬਾਬਾ ਜੀ, ਐ ਕਰਿਆ।
ਓਏ ਨਾ ਨਾ ਬੱਚਾ, ਸੱਪ ਨਹੀਂ ਮਾਰਨਾ, ਤੂੰ ਇੱਕ ਸੱਪ ਮਾਰੇਗਾ ਤਾਂ ਸੌ ਸੱਪ ਆਊਗਾ।
ਨਾਲੇ ਸੱਪਾਂ ਦਾ ਜੋੜਾ ਹੁੰਦਾ ਹੈ, ਇੱਕ ਮਾਰ ਕੇ ਤਾਂ ਪਾਪ ਲੱਗਦਾ ਹੈ।
ਚੰਗਾ ਬਾਬਾ ਜੀ, ਨਹੀਂ ਮਾਰਦੇ, ਤੁਸੀਂ ਫੜ ਲਓ।
ਹਾਂ ਭਗਤਾ, ਇਹ ਕਿਹੜੀ ਗੱਲ ਕੀਤੀ ਓ? ਕੱਢ ਰੁਪਈਏ ਦਸ, ਥੋੜਾ ਜਿਹਾ ਹੱਸ ਤੇ ਸੱਪ ਜਾਣਗੇ ਨੱਸ।
ਬਾਬਾ ਤੇਰੇ ਦਰੀਆਂ ਰੱਖ, ਪਹਿਲਾਂ ਫੜ ਸੱਪ।
ਓਏ ਕੁੱਦੂ, ਚੱਲ ਸੱਪ ਫੜੀਏ।
ਕੀ ਗੱਲ ਹੋ ਗਈ ਬਾਬਾ ਜੀ?
ਓਏ ਭਗਤੋ, ਸੱਪ ਤਾਂ ਮੈਂ ਵੀ ਬੜੇ ਵੇਖਿਆ, ਪਰ ਐਡਾ ਸੱਪ ਮੈਂ ਪਹਿਲੀ ਵਾਰ ਵੇਖਿਆ ਏ। ਇਹ ਮੇਰੇ ਵੱਸੋਂ ਬਾਹਰ ਆ, ਤੁਸੀਂ ਕਿਸੇ ਹੋਰ ਜੋਗੀ ਦਾ ਪਤਾ ਕਰੋ।
ਚੱਲ ਓਏ।
ਲੈ, ਇੰਨਾ ਯਕੀਨ ਕਰਕੇ ਲੈ ਕੇ ਆਏ ਸੀ ਜੋਗੀ ਦੇ ਭੱਜਾ ਡੇਢ ਵਾਲੀ ਗੱਡੀ ਵਾਂਗੂ।
ਓਏ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਣ ਨੂੰ ਫਿਰਦਾ ਹਾਂ, ਓਏ ਇਹੋ ਜਿਹੇ ਮਾੜੇ ਮੋਟੇ ਜੋਗੀ ਦੇ ਵੱਸ ਦੀ ਗੱਲ ਨਹੀਂ ਆ। ਉਹ ਜਿਹੜੇ ਆਪਣੇ ਪਿੰਡ ਸੱਪ ਨਿਕਲਦੇ ਨਾ, ਆਪਣੇ ਪਿੰਡ ਨੂੰ ਸਰਾਫ ਹੋਇਆ।
ਸ਼ਰਾਬ?
ਓਏ ਆਹੋ ਸਰਾਫ, ਅੱਜ ਤੋਂ ਵੀਹ ਸਾਲ ਪਹਿਲਾਂ ਨਾ ਆਪਣੇ ਪਿੰਡ ਬੜਾ ਪਹੁੰਚਿਆ ਜੋਗੀ ਆਇਆ ਸੀ।
ਗੁਰੂ ਜੀ ਕਿੱਥੇ ਬਸਾਤ ਅੱਜ ਜੰਗਲਾਂ 'ਚ, ਦੂਰ ਦੂਰ ਤੱਕ ਤੇ ਕੋਈ ਪਿੰਡ ਨਹੀਂ ਦਿਖਣ ਡਿਆ।
ਹੌਸਲਾ ਰੱਖ ਬੱਚਾ, ਜੰਗਲ ਦੇ ਪਿੱਛੇ ਖਤਮ ਹੋ ਗਏ ਨੇ, ਗਾਂਹ ਹੁਣ ਕੋਈ ਪਿੰਡ ਸ਼ਹਿਰ ਹੀ ਆਉਣ ਵਾਲਾ ਹੈ।
ਗੁਰੂ ਜੀ ਭੁੱਖ ਦੇ ਨਾਲ ਕਤੂਰੇ ਭੁਰਕਣ ਡੇ ਸੀ, ਹੁਣ ਤੇ ਉਹ ਵੀ ਕੁੱਤੇ ਬਣ ਗਏ ਆ।
ਹੈਂ? ਉਹ ਤੇਰੀ ਐਡੀ ਕੁ ਢਿੱਡੀ 'ਚ ਕੁੱਤੇ ਕਿੱਦਾਂ ਸਮਾ ਜਾਣਗੇ? ਕੋਈ ਚੂਹੇ ਚਾਵੇ ਕਹਿੰਦਾ ਤੇ ਬਾਬੇ ਮੰਨ ਵੀ ਲੈਂਦੇ। ਚੱਲ ਕੋਈ ਨਹੀਂ, ਦਿਲ ਨਾ ਛੱਡ। ਆ ਮੈਨੂੰ ਲੱਗਦਾ ਅੱਗੇ ਕੋਈ ਪਿੰਡ ਹੀ ਹੈ, ਆ ਜਾ, ਕਰਦੇ ਆ ਤੇਰੇ ਭੋਜਨ ਪਾਣੀ ਦਾ ਇੰਤਜ਼ਾਮ।
ਗੁਰੂ ਜੀ ਤੁਹਾਡੇ ਨਾਲ ਰਹਿ ਰਹਿ ਕੇ ਤੇ ਮੈਂ ਅੱਧਾ ਹੋ ਗਿਆ ਵਾਂ, ਜੇ ਇਹੋ ਹਾਲ ਆ ਨਾ ਮੈਂ ਹੋਰ ਕੋਈ ਗੁਰੂ ਲੱਭ ਲੈਣਾ।
ਨਾਲੇ ਨਿੱਕੀ ਨਿੱਕੀ ਗੱਲ ਤੇ ਤੂੰ ਮੇਰੇ ਤੇ ਚੜਦਾ ਆਉਣਾ ਆ, ਥੋੜਾ ਸਬਰ ਕਰ। ਆਹ ਸਾਹਮਣੇ ਘਰ ਆ ਗਿਆ, ਮੈਂ ਤੈਨੂੰ ਭੋਜਨ ਕਰਾਉਣਾ ਆ, ਆ ਜਾ। ਚੱਲ ਬੱਚਾ। ਧੰਨ ਭਾਗ ਹੋ ਗਏ ਜੋ ਬਾਬਿਆਂ ਚਰਨ ਪਾਏ ਨੇ, ਜੰਗਲਾਂ ਪਹਾੜਾਂ ਚੋਂ ਲੰਘ ਕੇ ਬਾਬੇ ਤੁਹਾਡੇ ਗ੍ਰਹਿ ਆਏ ਨੇ। ਲਿਆ ਬੱਚਾ, ਬਾਬਿਆਂ ਨੂੰ ਭੋਜਨ ਕਰਾ।
ਵੇ ਕਰਾਵਾ ਤੁਹਾਨੂੰ ਭੋਜਨ ਹੈ? ਮੇਰੇ ਮੁੰਡੇ ਲਈ ਰਿਸ਼ਤਾ ਲੈ ਕੇ ਆਏ ਜੇ, ਹਜੇ ਤੇ ਮੇਰਾ ਘਰ ਵਾਲਾ ਭੁੱਖਾ ਬੈਠਾ, ਇੰਨੀ ਤੜਕੇ ਤੇ ਕਦੇ ਮੈਂ ਉਹਨੂੰ ਰੋਟੀ ਨਹੀਂ ਖਵਾਈ।
ਬੀਬਾ, ਘਰ ਵਾਲਾ ਤੇਰਾ ਕਿਹੜਾ ਕੋਈ ਬਾਬਾ ਏ, ਉਹ ਤੇ ਭੁੱਖਾ ਬੈਠਾ ਵੀ ਰਹੂ, ਕੋਈ ਨਹੀਂ, ਅਸੀਂ ਤੇ ਜੋਗੀ ਆ।
ਵੇ ਚੱਲ ਤੂੰ ਤੇ ਠੀਕ ਆ, ਆ ਤੇਰੇ ਨਾਲ ਦਾ ਵੀ ਬੀਣ ਮੂੰਹ ਵਾਲਾ ਜੋਗੀ ਆ।
ਬੀਬੀ ਐਵੇਂ ਨਾ ਸਮਝੀ ਕਿ ਸਿੱਕਾ ਖੋਟਾ ਏ, ਸ਼ਕਤੀਆਂ ਇਹਦੇ ਚ ਪੂਰੀਆਂ ਨੇ, ਭਾਵੇਂ ਵੇਖਣ ਨੂੰ ਛੋਟਾ ਏ।
ਬੀਬੀ ਮੈਨੂੰ ਐਵੇਂ ਨਾ ਸਮਝੀ, ਸੌ ਸੌ ਫੁੱਟ ਛੱਪ ਕੀਲ ਕੇ ਨਾ ਪਟਾਰੀ 'ਚ ਪਾਏ ਆ।
ਵੇ ਤੇਰੇ ਕਿਲੇ ਸੱਪ ਵੀ ਪਟਾਰੀ 'ਚ ਹੀ ਰਹਿੰਦੇ ਹੋਣਗੇ, ਗਡੋਏ ਜਿੱਦਾਂ ਤਾਂ ਤੂੰ ਆਪ ਹੀ ਆ।
ਬੜੀ ਆਸ ਨਾਲ ਤੇਰੇ ਚੌਂਕੇ ਤੇ ਆਏ ਸਾਂ ਅਸੀਂ, ਦੋ ਦਿਨ ਤੋਂ ਕੁਝ ਖਾਧਾ ਹੀ ਨਹੀਂ ਆ, ਪਰ ਤੇਰੀਆਂ ਗੱਲਾਂ ਸੁਣ ਕੇ ਲੱਗਦਾ ਏ ਬੀਬੀ ਤੇਰਾ ਭੋਜਨ ਕਰਾਉਣ ਦਾ ਇਰਾਦਾ ਹੀ ਨਹੀਂ ਹੈ।
ਵੇ ਹਜੇ ਵੀ ਤੁਹਾਨੂੰ ਕੋਈ ਸ਼ੱਕ ਆ? ਹੈ ਇੰਨੀ ਮੈਂ ਤੁਹਾਡੀ ਕੁੱਤੇ ਖਾਣੀ ਕੀਤੀ ਆ, ਮੈਨੂੰ ਲੱਗਦਾ ਤੁਸੀਂ ਨਾਸਾ ਤੇ ਕੜਛੀ ਖਾ ਕੇ ਜਾਣਾ ਵਾ।
ਬਾਬਾ ਉਹਨੇ ਕਰਤੀ ਕਰਸੀ ਮਾਨ ਦੀ ਗੱਲ, ਉਦੋਂ ਜਾਣਾ ਜਦੋਂ ਉਹਨੇ ਨੱਕ ਪਾੜਤਾ, ਛੇਤੀ ਚੱਲ।
ਨਾ ਬੱਚਾ ਨਾ, ਇਹ ਗੁੱਸਾ ਬੁੱਧੀ ਦਾ ਨਾਸ ਕਰ ਦਿੰਦਾ ਹੈ। ਬੀਬਾ ਐਦਾਂ ਨਹੀਂ ਪੈਣਾ ਬਾਬਿਆਂ ਨੇ ਰਾਹ, ਤੂੰ ਜਲਦੀ ਜਲਦੀ ਭੋਜਨ ਕਰਾ।
ਵੇ ਵੱਡੇ ਤੁਸੀਂ ਬਾਬੇ, ਮੈਨੂੰ ਲੱਗਦਾ ਪੋਲੇ ਪੈਰੀ ਨਹੀਂ ਜਾਣਾ, ਹੁਣ ਤੁਸੀਂ ਪਾਥੀਆਂ ਖਾ ਕੇ ਜਾਣਾ। ਇਹ।
ਮੂਰਖ ਬੀਬੀ, ਬਾਬੇ ਜਾਂਦੇ ਨਹੀਂ ਪੈਰੀ ਪੋਲੇ, ਇੱਥੇ ਉੱਡਣਗੇ ਕਬੂਤਰ ਗੋਲੇ। ਬਾਬੇ ਗੁੱਸੇ 'ਚ ਮਾਰਦੇ ਨਹੀਂ ਕੋਈ ਗੱਪ, ਪਿੰਡ 'ਚ ਤੁਰੇ ਫਿਰਨਗੇ ਸੱਪ। ਤੂੰ ਕਰ ਲੈ ਕੰਮ ਖਰਾਬ, ਬਾਬੇ ਦੇ ਕੇ ਚੱਲੇ ਨੇ ਸ਼ਰਾਬ। ਆ ਜਾ।
ਬਾਬਾ ਜੀ ਤੁਸੀਂ ਤਾਂ ਮੈਨੂੰ ਸਮਾਉਂਦੇ ਸੀ, ਗੁੱਸਾ ਬੁੱਧੀ ਦਾ ਨਾਸ਼ ਕਰ ਦਿੰਦਾ, ਤੁਸੀਂ ਇੱਕ ਬੀਬੀ ਮਗਰ ਲਾ ਕੇ ਸਾਰੇ ਪਿੰਡ ਨੂੰ ਸ਼ਰਾਪ ਦੇਤਾ ਵਾ।
ਕਈ ਵਾਰ ਆਟੇ ਦੇ ਨਾਲ ਘੁਣ ਵੀ ਪੀਸਿਆ ਜਾਂਦਾ ਏ। ਹੁਣ ਇੱਕ ਬੀਬੀ ਦੀ ਗਲਤੀ ਦੀ ਸਜ਼ਾ ਸਾਰਾ ਪਿੰਡ ਵੀਹ ਸਾਲ ਭੁਗਤੂਗਾ। ਚੱਲ ਆ ਜਾ ਹੁਣ।
ਬਾਬਾ ਜੀ, ਬਾਬਾ ਜੀ,
ਬਾਬਾ ਜੀ, ਬਾਬਾ ਜੀ, ਬਾਬਾ ਜੀ, ਇੱਕ ਜਨਾਨੀ ਦੀ ਗਲਤੀ ਦੀ ਸਜ਼ਾ ਸਾਰੇ ਪਿੰਡ ਨੂੰ ਕਿਉਂ ਦੇ ਚੱਲੇ ਜੇ? ਮੈਨੂੰ ਤਾਂ ਜਦੋਂ ਪਤਾ ਲੱਗਾ ਬਾਬੇ ਸ਼ਰਾਬ ਦੇ ਕੇ ਚੱਲੇ, ਮੈਂ ਤਾਂ ਨੰਗੇ ਪੈਰੀ ਭੱਜ ਆਇਆ।
ਉਹ ਬਿਨਾਂ ਗੱਲੋਂ ਐਵੇਂ ਕਦੇ ਭੌਂਕਦੀ ਨਹੀਂ ਕੁੱਤੀ। ਬੱਚਾ ਕਿਉਂ ਝੂਠ ਬੋਲਦਾ, ਤੂੰ ਤਾਂ ਪੈਰੀ ਪਾਈ ਐ ਜੁੱਤੀ।
ਉਹ ਨੰਗੇ ਪੈਰਾਂ ਵਾਲੀ ਤਾਂ ਬਾਬਾ ਜੀ ਐਵੇਂ ਗੱਲ ਹੀ ਬਣੀ ਆ। ਉਹ ਤੁਸੀਂ ਜਿਹੜਾ ਪਿੰਡ 'ਚ ਸ਼ਰਾਬ ਦੇ ਚੱਲੇ ਜੇ, ਇਹਦਾ ਕੋਈ ਤੋੜ ਦੱਸੋ। ਉਹ ਪਿੰਡ 'ਚ ਸੱਪ ਆਉਣੇ ਤੇ ਸ਼ੁਰੂ ਵੀ ਹੋ ਗਏ ਆ।
ਬੱਚਾ ਮੈਂ ਉਸ ਬੀਬੀ ਨੂੰ ਵੀ ਕਹਿ ਕੇ ਆਇਆ ਸੀ ਬਾਬੇ ਮਾਰਦੇ ਨਹੀਂ ਕੋਈ ਗੱਪ, ਪਿੰਡ 'ਚ ਤੁਰੇ ਫਿਰਨਗੇ ਸੱਪ। ਹੁਣ ਹੋਣਾ ਨਹੀਂ ਕੋਈ ਮਸਲਾ ਹੱਲ, ਤੁਸੀਂ ਆਪੇ ਹੀ ਦੇਖੋ ਕੀ ਕਰਨਾ ਹੈ ਕੱਲ।
ਉਹ ਬਾਬਾ ਜੀ ਇੰਨਾ ਧੱਕਾ ਨਾ ਕਰੋ, ਆ ਜਿਹੜੇ ਬੱਚੇ ਨਿੱਕੇ ਨਿੱਕੇ ਗਲੀਆਂ 'ਚ ਖੇਡਦੇ ਇਹਨਾਂ ਤੇ ਤਰਸ ਕਰ ਲਓ।
ਤੀਰ ਕਮਾਨ ਚੋਂ ਤੇ ਬੋਲ ਜ਼ੁਬਾਨ ਚੋਂ ਨਿਕਲਿਆ ਕਦੇ ਵਾਪਸ ਨਹੀਂ ਆਉਂਦਾ, ਪਰ ਜੇ ਤੂੰ ਬੱਚਾ ਬੱਚਿਆਂ ਦਾ ਨਾਂ ਲੈ ਕੇ ਇੰਨੀ ਬੇਨਤੀਆਂ ਤੇ ਤਰਲੇ ਕਰਦਾ ਹੈ ਤੇ ਬਾਬਿਆਂ ਦਾ ਮਨ ਪਿਘਲ ਗਿਆ ਹੈ। ਇਸ ਮਸਲੇ ਦਾ ਹੱਲ ਤੇ ਹੋ ਜਾਏਗਾ, ਪਰ ਵੀਹ ਸਾਲ ਬਾਅਦ।
ਵੀਹ ਸਾਲ ਬਾਅਦ? ਉਹ ਕਿੱਦਾਂ?
ਹਾਂ ਬੱਚਾ, ਅੱਜ ਤੋਂ ਵੀਹ ਸਾਲ ਬਾਅਦ ਇਸ ਪਿੰਡ ਵਿੱਚ ਮੇਰਾ ਇੱਕ ਚੇਲਾ ਆਏਗਾ ਜਿਹੜਾ ਮੇਰੇ ਦਿੱਤੇ ਹੋਏ ਸ਼ਰਾਬ ਤੋਂ ਪਿੰਡ ਨੂੰ ਮੁਕਤ ਕਰੇਗਾ।
ਚੇਲਾ ਜੀ, ਹੁਣ ਤੋਂ ਹੀ ਵੀਹ ਸਾਲ ਬਾਅਦ ਸਾਡੇ ਪਿੰਡ ਆ ਜਾਇਓ, ਚੇਤਾ ਨਾ ਭੁਲਾਇਓ।
ਉਹ ਭਗਤਾ ਕੀ ਬਕਵਾਸ ਮਾਰੀ ਜਾਣ ਡਿਆ ਹੈ, ਇਹਦਾ ਕੀ ਪਤਾ ਇਹਨੇ ਵੀਹ ਸਾਲ ਕੱਢਣੇ ਕਿ ਨਹੀਂ ਕੱਢਣੇ। ਉਹ ਜਿਹੜਾ ਚੇਲਾ ਆਏਗਾ ਉਹ ਮੇਰੇ ਜਿੱਡਾ ਹੀ ਕੱਦ ਕਾਠ ਵਾਲਾ ਹੋਏਗਾ।
ਤੇ ਬਾਬਾ ਜੀ ਇਹ ਪਛਾਣਾਂਗੇ ਕਿਵੇਂ ਉਹਨੂੰ?
ਆ ਬਾਬਿਆਂ ਨੂੰ ਉਹਦੇ ਵੀ ਗਿੱਟੇ ਤੇ ਵਗਿਆ ਹੋਊਗਾ ਤਾਰਾ।
ਚੱਲ ਵੀਰ, ਸ਼ਰਾਬ ਵਾਲੀ ਗੱਲ ਤੇ ਮੰਨ ਲਈ, ਪਰ ਸ਼ਰਾਬ ਦਾ ਕੋਈ ਹੱਲ ਵੀ ਤੇ ਹੋਊ ਕਿ ਨਹੀਂ?
ਉਹ ਇਹਦਾ ਇੱਕੋ ਹੀ ਤੋੜਿਆ, ਜੋਗੀ ਜਾਂਦਾ ਹੈ ਬਿਸ਼ਨੇ ਨੂੰ ਦੱਸ ਕੇ ਗਿਆ ਸੀ, ਤੇ ਭਲਾ ਹੋਵੇ ਬਿਸ਼ਨੇ ਦਾ ਜਿਹਨੇ ਮਰਨ ਤੋਂ ਪਹਿਲਾਂ ਮੈਨੂੰ ਦੱਸਿਆ। ਜੋਗੀ ਆਂਦਾ ਮੇਰਾ ਵੀਹ ਸਾਲ ਬਾਅਦ ਚੇਲਾ ਆਊਗਾ, ਉਹ ਪਿੰਡ ਨੂੰ ਸ਼ਰਾਬ ਮੁਕਤ ਬਣਾ ਦੂਗਾ।
ਤੇ ਵੀਰ ਉਹ ਗੱਲ ਨੂੰ ਵੀਹ ਸਾਲ ਹੋ ਗਏ ਹੁਣ, ਤੇ ਜੇ ਜੋਗੀ ਦਾ ਚੇਲਾ ਪਿੰਡ ਆਇਆ ਆਪਾਂ ਪਛਾਣਾ ਕਿੱਦਾਂ?
ਉਹ ਆਂਦਾ ਮੇਰੇ ਚੇਲੇ ਦੇ ਗਿੱਟੇ ਦੇ ਸਤਾਰੇ ਦਾ ਨਿਸ਼ਾਨ ਹੋਊਗਾ।
ਓਏ ਆ ਜਿਹੜਾ ਜੋਗੀ ਆ ਕੇ ਗਿਆ, ਇਹਦੇ ਗਿੱਟੇ ਵੱਲ ਤੇ ਆਪਾਂ ਵੇਖਿਆ ਹੀ ਨਹੀਂ।
ਚਲੋ ਆਓ ਵੀ। ਉਹ ਭੱਜੋ ਭੱਜੋ, ਆ ਜਾਂਦਾ ਜੋਗੀ ਆ ਜਾਂਦਾ।
ਬਾਬਾ ਜੀ, ਬਾਬਾ ਜੀ।
ਉਹ ਬੱਚਾ ਤੁਸੀਂ ਕਿੱਧਰ ਆ ਗਏ? ਓਏ ਮੇਰੇ ਵੱਸ ਦੀ ਗੱਲ ਨਹੀਂ ਤੁਹਾਡੇ ਪਿੰਡ ਵਿੱਚੋਂ ਸੱਪ ਫੜਨੇ।
ਬਾਬਾ ਜੀ, ਚਰਨ ਚਰਨ
ਬਾਬਾ ਜੀ, ਬਾਬਾ ਜੀ,
ਓਏ ਕੀ ਕਰੀ ਜਾਂਦੇ?
ਓਏ ਹੋਏ ਆ, ਓਏ ਹੋਏ ਆ ਬਾਬਾ,
ਓ ਬੱਚਾ ਮੈਂ ਨਹੀਂ ਕੁਝ ਕੀਤਾ, ਮੈਂ ਨਹੀਂ ਕੁਝ ਕੀਤਾ।
ਉਹ ਬਾਬਾ ਜੀ ਤੁਸੀਂ ਨਹੀਂ ਕੁਝ ਕੀਤਾ। ਵੀਹ ਸਾਲ ਪਹਿਲਾਂ ਤੁਹਾਡੇ ਗੁਰੂ ਨੇ ਸਾਡੇ ਪਿੰਡ ਨੂੰ ਸ਼ਰਾਬ ਦਿੱਤਾ ਸੀ, ਉਹਦੇ ਸ਼ਰਾਬ ਦੇ ਕਰਕੇ ਸਾਡੇ ਪਿੰਡ ਚੋਂ ਸੱਪ ਨਹੀਂ ਖਤਮ ਹੁੰਦਾ।
ਉਹ ਬੱਚਾ ਇਹ ਚ ਬਾਬਾ ਹੀ ਕਰ ਸਕਦਾ ਏ।
ਬਾਬੇ ਸਾਰਾ ਕੁਝ ਕਰ ਸਕਦੇ ਆ। ਬਾਬਾ ਜੀ ਹੁਣ ਹੋਰ ਪਖੰਡ ਕਰਨ ਦੀ ਲੋੜ ਨਹੀਂ ਆ। ਤੁਹਾਡੇ ਗਿੱਟੇ ਵਾਲਾ ਸਤਾਰਾ ਵੇਖ ਕੇ ਸਾਨੂੰ ਸਮਝ ਲੱਗ ਗਈ ਤੁਸੀਂ ਬਾਬੇ ਪਖੰਡ ਸ਼ਾਹ ਦੇ ਚੇਲੇ ਜੀ। ਸਾਡੇ ਪਿੰਡ ਨੂੰ ਸੱਪਾਂ ਤੋਂ ਮੁਕਤ ਕਰੋ ਬਾਬਾ ਜੀ।
ਬੱਚਾ ਸਾਡੇ ਗੁਰੂ ਦੀ ਗੱਲ ਨਾ ਕਰੋ, ਉਹ ਸੀ ਬੜੇ ਪਹੁੰਚੇ ਹੋਏ ਸੰਤ। ਪੁਰਾਣੀ ਹਵੇਲੀ ਜਾਣਾ ਪੈਣਾ ਹੈ ਜੇ ਸੱਪਾਂ ਦਾ ਕਰਨਾ ਹੈ ਅੰਤ।
ਚਲੋ ਬਾਬਾ ਜੀ, ਚਲੋ ਬਾਬਾ ਜੀ।
ਫਿਰ ਤੁਸੀਂ ਲੱਗੋ ਅੱਗੇ।